ਮਹਾਤਮਾ ਗਾਂਧੀ ਦੇ ਫਾਦਰ ਦਾ ਨਾਮ ਜਾਣਦੇ ਹੋ?
ਨਹੀਂ, ਉਹਦਾ ਨਹੀਂ, ਉਹਦੇ ਘਰ ਵਾਲੀ ਕਸਤੂਰਬਾ ਗਾਂਧੀ ਸੀ।
ਮਹਾਤਮਾ ਗਾਂਧੀ ਦਾ ਪੂਰਾ ਨਾਮ ਪਤਾ ਤੁਹਾਨੂੰ?
ਮਨੋਹਰ ਲਾਲ ਇਸ ਤਰ੍ਹਾਂ ਕਰ ਕਰ ਗਾਂਧੀ ਠੀਕ ਹੈ ਵੀ ਰਹਿੰਦਾ, ਗਾਂਧੀ ਠੀਕ ਹੈ ਵੀ ਰਹਿੰਦਾ।
ਹੈ?
ਕਰਮਚੰਦ ਦਾਸ ਗਾਂਧੀ ਕੁਛ ਇਹੀ ਸੀਗਾ ਸ਼ਾਇਦ।
ਅੱਛਾ, ਮਹਾਤਮਾ ਗਾਂਧੀ ਦੇ ਕੋਈ ਐਦਾਂ ਦੇ ਤੁਸੀਂ ਆਦਰਸ਼ ਦੱਸ ਸਕਦੇ ਹੋ ਜਿਹੜੇ ਤੇ ਉਹ ਕਹਿੰਦੇ ਸੀ ਕਿ ਹਰ ਕੋਈ ਚੱਲੇ?
ਤਿੰਨ ਬਾਂਦਰਾਂ ਦਾ ਪਤਾ, ਹੋਰਾਂ ਦਾ ਨਹੀਂ ਪਤਾ ਹੈਗਾ।
ਅੱਛਾ, ਤਿੰਨ ਬਾਂਦਰ ਕੀ ਦੱਸਦੇ ਸੀ?
ਇੱਕ ਤਾਂ ਜੀ ਬੁਰਾ ਹੀ ਦੇਖਣਾ ਹੈਗਾ, ਬੁਰਾ ਨਹੀਂ ਸੁਣਨਾ ਤੇ ਬੁਰਾ ਬੋਲਣਾ ਨਹੀਂ ਹੈਗਾ। ਮੈਂ ਤਾਂ ਜੀ ਜ਼ਿਆਦਾ ਜੀ ਭਗਤ ਸਿੰਘ ਬਾਰੇ ਪੜ੍ਹਿਆ ਤੇ ਇੱਕ ਜੀ ਆਪਣੇ ਸੁਭਾਸ਼ ਚੰਦਰ ਬੋਸ ਬਾਰੇ ਪੜ੍ਹਿਆ, ਬਸ ਹੋਰ ਨਹੀਂ ਬਾਕੀ ਪੜ੍ਹਿਆ ਸਰ।
ਵੱਡੇ ਵੱਡੇ ਲੀਡਰ ਆਪਣੇ ਦੇਸ਼ ਦੇ ਵਿੱਚ ਹਰ ਕੋਈ ਮੰਨਦਾ ਵੀ ਉਹਨਾਂ ਨੂੰ, ਪਰ ਮਹਾਤਮਾ ਗਾਂਧੀ ਨਾਲ ਆਪਾਂ ਕਿਉਂ ਨਹੀਂ ਉਹਨਾਂ ਨੂੰ ਕੰਪੇਅਰ ਕਰਦੇ?
ਇੱਦਾਂ ਤਾਂ ਹੁਣ ਜੀ ਪਤਾ ਨਹੀਂ, ਕਿਉਂਕਿ ਗਲਤੀਆਂ ਸਾਰੀਆਂ ਕਰਦੇ, ਮਹਾਤਮਾ ਗਾਂਧੀ ਨੇ ਕਈ ਗਲਤੀਆਂ ਕੀਤੀਆਂ।
ਮਹਾਤਮਾ ਗਾਂਧੀ ਵਰਗਾ ਲੱਗਦਾ ਕੋਈ ਬਣੂਗਾ?
ਨਾ ਨਾ ਨਾ, ਬਣਨਾ ਵੀ ਨਹੀਂ।
ਬਿਲਕੁਲ ਨਹੀਂ, ਕੋਈ ਲੀਡਰ ਨਹੀਂ ਇਹੋ ਜਿਹਾ।
ਐਦਾਂ ਕਿਉਂ?
ਕਿਸੇ ਕੋਲ ਦਿਮਾਗ ਹੀ ਨਹੀਂ ਇੰਨਾ ਜਿੰਨਾ ਉਹਨੇ ਵਰਤਿਆ।
ਨਹੀਂ ਜੀ, ਇਸ ਟਾਈਮ ਤਾਂ ਕੋਈ ਹੈ ਨਹੀਂ।
ਉਹਨਾਂ ਵਰਗਾ ਕੋਈ ਨਹੀਂ ਹੈ ਜਿਹੜਾ ਜਿਹੜੇ ਡਾਕਟਰ ਮਨਮੋਹਨ ਸਿੰਘ ਵਰਗਾ ਕੋਈ ਨਹੀਂ ਹੈ।
ਐਦਾਂ ਕਿਉਂ?
ਜਦੋਂ ਉਹ ਹੈਗੇ ਸੀ ਉਸ ਟਾਈਮ ਬਹੁਤ ਵਧੀਆ ਸੀ। ਜਦੋਂ ਇਹ ਆਪਣੀ ਕਾਂਗਰਸ ਗਈ ਆ ਤੇ ਜਦੋਂ ਬੀਜੇਪੀ ਆਈ ਆ, ਦੇਸ਼ ਦਾ ਸੁਧਾਰ ਹੀ ਕਰਦੇ। ਸਰਦਾਰਾਂ ਨੂੰ ਤਾਂ ਐਂ ਪੈਂਦਾ ਕਿ ਜਿਸ ਤਰ੍ਹਾਂ ਕਿ ਮਤਲਬ ਕਿ ਅੱਡ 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 ਦੇਸ਼ ਤੋਂ ਆਏ ਹੋਣ ਪੰਜਾਬੀ।
ਕੌਣ? ਅੱਜ ਤੁਹਾਨੂੰ ਵੀ ਪਤਾ ਹੋਏਗਾ ਕਿ ਅੱਜ ਪੂਰਾ ਦੇਸ਼ ਛੁੱਟੀ ਮਨਾ ਰਿਹਾ ਹੈ। ਕਿਸ ਚੀਜ਼ ਦੀ ਛੁੱਟੀ ਹੈ ਅੱਜ?
ਮਹਾਤਮਾ ਗਾਂਧੀ ਦਾ ਜਨਮ ਦਿਨ ਹੈ।
ਜਨਮ ਦਿਨ ਹੈ। ਮਹਾਤਮਾ ਗਾਂਧੀ ਦਾ ਪੂਰਾ ਨਾਮ ਪਤਾ ਤੁਹਾਨੂੰ?
ਉਹ ਮੋਹਨਦਾਸ ਕਰਮਚੰਦ ਇਦਾਂ ਦਾ ਸੀ ਕੁਛ।
ਉਹ ਵਾਹ ਵੀ ਵਾਹ, ਪੜਿਆ ਸੀ ਜਾਂ ਸ਼ੁਰੂ ਤੋਂ ਪਤਾ ਹੀ ਸੀ?
ਪੜਿਆ ਸੀ, ਹੁਣ ਯਾਦ ਨਹੀਂ ਮੈਂ ਇਦਾਂ ਹੈਗਾ। ਮੋਹਨਦਾਸ ਕਰਮਚੰਦ ਆ ਖਰਿਆ ਕਰਮਚੰਦ ਮੋਹਨਦਾਸ ਇਦਾਂ।
ਠੀਕ ਆ।
ਹਾਂ,
ਅੱਛਾ, ਮਹਾਤਮਾ ਗਾਂਧੀ ਦੇ ਫਾਦਰ ਦਾ ਨਾਮ ਜਾਣਦੇ ਹੋ, ਪਿਤਾ ਦਾ?
ਨਹੀਂ, ਉਹਦਾ ਨਹੀਂ, ਉਹਦੇ ਘਰ ਵਾਲੀ ਕਸਤੂਰਬਾ ਗਾਂਧੀ ਸੀ।
ਕਸਤੂਰਬਾ ਗਾਂਧੀ ਸੀ, ਰਾਈਟ। ਕੋਈ ਅੰਦੋਲਨ ਜਾਣਦੇ ਹੋ ਜਿਹੜੇ ਬਹੁਤ ਜ਼ਿਆਦਾ ਉਹਨਾਂ ਦੇ ਪ੍ਰਚਲਿਤ ਵਾ?
ਅੰਦੋਲਨ ਤਾਂ ਉਹਨੇ ਇਹ ਦੇਸ਼ ਦੀ ਆਜ਼ਾਦੀ ਲਈ ਕੀਤਾ।
ਦੇਸ਼ ਦੀ ਆਜ਼ਾਦੀ ਲਈ ਹਿੱਸਾ ਪਾਇਆ।
ਹਾਂਜੀ।
ਇੱਕ ਬੜਾ ਉਹਨਾਂ ਦਾ ਅੰਦੋਲਨ ਚੱਲਿਆ ਸੀ।
ਮੈਂ ਕਿਹਾ ਸੱਤਿਆਗ੍ਰਹਿ ਕੀਤਾ ਜੀ,
ਕਿਹੜਾ ਚਰਖੇ ਵਾਲਾ?
ਹਾਂ, ਇਹ ਤਾਂ ਅੰਕਲ ਮੈਨੂੰ ਲੱਗਦਾ ਪੂਰਾ ਐ ਮਹਾਤਮਾ ਗਾਂਧੀ ਨੂੰ ਮੰਨਦੇ ਹੋ ਫਿਰ ਤੁਸੀਂ ਐ?
ਸੱਤਿਆਗ੍ਰਹਿ ਕੀਤਾ। ਨਹੀਂ ਮੰਨਦੇ ਨਹੀਂ, ਮੈਂ ਪੜ੍ਹਿਆ ਲਿਖਿਆ ਬੰਦਾ, ਇਸ ਕਰਕੇ।
ਹਾਂ, ਉਹਨਾਂ ਦੇ ਦੋ ਰਸਤੇ ਜਿਹੜੇ ਆ ਬਹੁਤ ਜ਼ਿਆਦਾ ਉਹਨਾਂ ਨੇ ਕਹੇ ਸੀ ਕਿ ਇਸ ਰਸਤੇ ਤੇ ਚੱਲਣਾ ਚਾਹੀਦਾ ਹਰ ਬੰਦੇ ਨੂੰ।
ਸਚਾਈ ਤੇ ਅਹਿੰਸਾ ਤੇ
ਅਹਿੰਸਾ, ਬਿਲਕੁਲ ਸਹੀ ਹੈ, ਬਿਲਕੁਲ। ਅੱਛਾ, ਜੇ ਆਪਾਂ ਆਪਣੇ ਪੰਜਾਬ ਜਾਂ ਆਪਣੇ ਪੂਰੇ ਦੇਸ਼ ਦੇ ਵਿੱਚ ਦੇਖਣਾ ਹੋਵੇ, ਲੱਗਦਾ ਕੋਈ ਮਹਾਤਮਾ ਗਾਂਧੀ ਦੇ ਵਰਗਾ ਕੋਈ ਲੀਡਰ ਹੈਗਾ ਵਾ?
ਹਾਂਜੀ, ਬਿਲਕੁਲ ਬਿਲਕੁਲ ਨਹੀਂ, ਕੋਈ ਲੀਡਰ ਨਹੀਂ ਇਹੋ ਜਿਹਾ।
ਐਦਾਂ ਕਿਉਂ?
ਕਿਸੇ ਕੋਲ ਦਿਮਾਗ ਹੀ ਨਹੀਂ ਇੰਨਾ ਜਿੰਨਾ ਉਹਨੇ ਵਰਤਿਆ।
ਹੂੰ
ਠੀਕ ਨਹੀਂ? ਕਿਉਂਕਿ ਅੱਜ ਕੱਲ੍ਹ ਤਾਂ ਆਪਣੇ ਆਪਣਾ ਕੰਮ ਕਰਨ ਨੂੰ ਤਿਆਰ ਹੈ ਸਾਰੇ, ਪਬਲਿਕ ਦਾ ਕੋਈ ਸੋਚਦਾ ਨਹੀਂ।
ਹੂੰ ਹੂੰ
ਇੱਕ ਹੀ ਲੀਡਰ ਸੀਗਾ ਵਧੀਆ।
ਇੱਕੋ ਹੀ ਉਹ ਲੀਡਰ ਸੀਗਾ ਜਿਹੜਾ ਪਬਲਿਕ ਦਾ ਸੋਚਦਾ ਸੀ।
ਹੂੰ ਹੂੰ
ਠੀਕ ਹੈ ਜੀ, ਹੁਣ ਹੈ ਕੋ ਕੋਈ ਹੈ ਨਹੀਂ ਇੱਦਾਂ ਦਾ ਨਹੀਂ।
ਐਦਾਂ ਦਾ ਕਿਹੜੇ ਉਹਨਾਂ ਦੇ ਕੰਮ ਦੇਖਦੇ ਹੋ ਜਿਨ੍ਹਾਂ ਦੇ ਆਧਾਰ ਤੇ ਤੁਹਾਨੂੰ ਲੱਗਦਾ ਕਿ ਉਹਨਾਂ ਵਰਗਾ ਕੋਈ ਵੀ ਲੀਡਰ ਨਹੀਂ ਆ?
ਪਹਿਲੀ ਦੀ ਗੱਲ ਹੈ ਵੀ ਉਹ ਸੱਚਾਈ ਤੇ ਜ਼ਿਆਦਾ ਚੱਲਦੇ ਸੀ, ਹੁਣ ਸੱਚਾਈ ਕਿਸੇ ਕੋਲ ਹੈ ਨਹੀਂ, ਠੀਕ ਨਹੀਂ? ਝੂਠ ਦਾ ਕੰਮ ਚੱਲਣ ਡਿਆ ਹੈ, ਠੀਕ ਹੈ ਜੀ। ਇਸ ਕਰਕੇ ਇੰਨਾ ਕੁ ਹੈਗਾ ਆਪਾਂ ਨੂੰ, ਬ- ਬਹੁਤਾ ਆਪਾਂ ਨੂੰ ਨਹੀਂ ਨੌਲੇਜ ਇਹਦੇ ਬਾਰੇ, ਠੀਕ ਹੈ ਜੀ।
ਕਈ ਤਾਂ ਅਗਰ ਆਪਾਂ ਗੱਲ ਕਰੀਏ ਤਾਂ ਕਈ ਜ਼ਿਆਦਾਤਰ ਅਗਰ ਸਿੱਖਾਂ ਦੀ ਵੀ ਕਈ ਵਾਰ ਗੱਲ ਕਰ ਲਈਏ ਤਾਂ ਲੋਕ ਮਹਾਤਮਾ ਗਾਂਧੀ ਨੂੰ ਪਸੰਦ ਨਹੀਂ ਵੀ ਕਰਦੇ, ਬਹੁਤ ਸਾਰੇ ਕਾਰਨ ਆ। ਦੱਸ ਸਕਦੇ ਹੋ ਕਿਉਂ ਏਦਾਂ?
ਨਹੀਂ, ਉਹ ਉਹ ਇੰਨਾ ਨਹੀਂ ਪਤਾ ਆਪਾਂ ਨੂੰ, ਨਹੀਂ ਪਤਾ।
ਤੁਸੀਂ ਦੱਸ ਸਕਦੇ ਹੋ ਏਦਾਂ ਕਿਉਂ ਕਿ ਲੋਕ ਮਹਾਤਮਾ ਗਾਂਧੀ ਨੂੰ ਕਈ ਪਸੰਦ ਵੀ ਨਹੀਂ ਕਰਦੇ?
ਉਹ ਨਹੀਂ ਤਾਂ ਨਹੀਂ ਸੀ ਕਰਦੇ, ਉਹ ਜਿਹੜਾ ਅਹਿੰਸਾ ਦਾ ਕੰਮ ਕਰਦਾ ਸੀ ਸੱਚ ਤੇ, ਜਿਹੜੇ ਉਹ ਇਦਾਂ ਨਹੀਂ ਸੀ ਨਹੀਂ ਸੀ ਪਸੰਦ ਕਰਦੇ। ਉਸ ਵੇਲੇ ਦੇ ਸਮੇਂ 'ਤੇ ਇਹ ਚੀਜ਼ ਦੀ ਲੋੜ ਸੀ ਜਦੋਂ ਨਹੀਂ ਕੀਤਾ।
ਹੂੰ
ਹੁਣ ਤਾਂ ਜਿਹਨੇ ਵੀ ਇੱਕੋ ਇੱਕ ਲੀਡਰ ਹੋਇਆ ਜਿਹੜਾ ਮਾੜਾ ਮੋਟਾ ਉਹ ਉਹਨਾਂ ਵਾਂਗੂ ਕੰਮ ਕੀਤਾ, ਉਹ ਹੋਏ ਆ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ।
ਡਾਕਟਰ ਮਨਮੋਹਨ ਸਿੰਘ, ਮਤਲਬ ਜੇ ਕੰਪੇਅਰ ਕਰਨਾ ਹੋਵੇ
ਉਹ ਇੱਕੋ ਇੱਕ
ਹਾਂ ਹਾਂ।
ਤੁਸੀਂ ਕਹਿ ਸਕਦੇ ਹੋ ਮਨਮੋਹਨ ਸਿੰਘ।
ਇੱਕੋ ਇੱਕ ਲੀਡਰ ਹੈ ਬਸ, ਉਹੀ ਆ ਬਸ, ਇੱਕੋ ਹੀ ਆ, ਉਹੀ ਹੋਈ ਆ ਬਸ।
ਮਨਮੋਹਨ ਸਿੰਘ, ਠੀਕ ਹੈ। ਅੱਜ ਛੁੱਟੀ ਹੈ, ਪਤਾ ਹੈ ਕਿ ਕਿਹੜੇ ਕਾਰਨ ਆ ਜਿਹੜੀ ਅੱਜ ਪੂਰੇ ਦੇਸ਼ ਦੇ ਵਿੱਚ ਛੁੱਟੀ ਚੱਲ ਰਹੀ ਆ?
ਮਹਾਤਮਾ ਗਾਂਧੀ ਦਾ ਜਨਮ ਦਿਨ ਆ ਜੀ।
ਮਹਾਤਮਾ ਗਾਂਧੀ ਦੇ ਜਨਮ ਦਿਨ ਦੀ।
ਜਨਮ ਦਿਨ ਪੱਕਾ?
ਹਾਂਜੀ, ਕਈ ਸਾਡੇ ਵੱਲੋਂ ਤਾਂ ਹੀ ਸਾਨੂੰ ਦੱਸਿਆ ਹੀ ਇਹੀ ਸੀਗਾ,
ਹਾਂ, ਨਹੀਂ ਬਿਲਕੁਲ ਸਹੀ ਹੈ। ਕਈ ਲੋਕ ਇਹ ਵੀ ਸੋਚ ਲੈਂਦੇ ਆ ਕਿ ਜਨਮ ਦਿਨ ਨਹੀਂ ਆ ਅੱਜ, ਸ਼ਾਇਦ ਉਹਨਾਂ ਦਾ ਕੁਝ ਹੋਰ ਵਾ।
ਬਾਕੀ ਪਤਾ ਨਹੀਂ, ਮੈਂ ਤਾਂ ਇਹੀ ਪੜ੍ਹਿਆ ਦੋ ਅਕਤੂਬਰ ਨੂੰ।
ਪੜ੍ਹਿਆ ਤੁਸੀਂ, ਠੀਕ ਹੈ।
ਹਾਂਜੀ,
ਵੈਸੇ ਤੁਸੀਂ ਹੁਣ ਸਕੂਲ ਕਾਲਜ ਚ ਪੜ੍ਹਦੇ ਹੋ ਜਾਂ ਕੋਈ ਜੌਬ ਕਰਦੇ ਹੋ?
ਬਸ ਹੀ ਪੜ੍ਹ ਹਟੇ ਬਾਰਾਂ ਬਾਰਾਂ
ਬਾਰਾਂ ਪੜ੍ਹ ਹਟੇ ਆ, ਹੁਣ ਕੀ ਕਰਦੇ ਹੋ?
ਆ ਕਾਰਖਾਨੇ ਆਉਂਦਾ ਜੀ ਮੈਂ ਤਾਂ।
ਅੱਛਾ, ਇਹ ਮਹਾਤਮਾ ਗਾਂਧੀ ਦਾ ਪੂਰਾ ਨਾਮ ਦੱਸ ਸਕਦੇ ਹੋ ਕੀ ਹੈ?
ਕਰਮਚੰਦ ਦਾਸ ਗਾਂਧੀ ਕੁਛ ਇਹੀ ਸੀਗਾ ਸ਼ਾਇਦ।
ਸਾਨੂੰ ਨਹੀਂ ਪਤਾ।
ਪਤਾ ਨਹੀਂ,
ਏਦਾਂ ਕਿਉਂ ਪੜ੍ਹਿਆ ਨਹੀਂ?
ਪੜ੍ਹਿਆ ਹੀ ਨਹੀਂ,
ਲੈ ਆਪਾਂ ਪੜ੍ਹਦੇ ਤਾਂ ਐ, ਕਿਤਾਬਾਂ 'ਚ ਪੜ੍ਹਾਉਂਦੇ ਆ।
ਸਕੂਲੇ ਨਹੀਂ ਪੜ੍ਹੇ,
ਕਿ ਯਾਦ ਨਹੀਂ? ਪੜ੍ਹਿਆ ਹੈ ਪਰ ਯਾਦ ਨਹੀਂ।
ਜ਼ਿਆਦਾ ਹੀ ਨਹੀਂ ਕੁਛ।
ਚਲੋ ਕੋਈ ਨਹੀਂ। ਅੱਛਾ, ਮਹਾਤਮਾ ਗਾਂਧੀ ਦੇ ਮਾਤਾ ਪਿਤਾ ਦਾ ਨਾਮ ਪਤਾ ਹੈ?
ਹੂੰ ਹੂੰ
ਕਿੱਥੇ ਜਨਮ ਹੋਇਆ ਸੀ ਕੁਛ?
ਮੇਰੇ ਖਿਆਲ 'ਚ ਗੁਜਰਾਤ 'ਚ ਕਿਸੇ ਏਰੀਆ 'ਚ ਹੋਇਆ ਸੀਗਾ, ਇੰਨਾ ਨਹੀਂ ਪੱਕਾ ਕਿੱਥੇ ਹੋਇਆ ਹੈਗਾ।
ਹਾਂ ਠੀਕ ਹੈ, ਪੋਰਬੰਦਰ ਦੇ ਵਿੱਚ ਹੋਇਆ ਸੀ। ਅੱਛਾ, ਮਹਾਤਮਾ ਗਾਂਧੀ ਦੇ ਕੋਈ ਐਦਾਂ ਦੇ ਤੁਸੀਂ ਆਦਰਸ਼ ਦੱਸ ਸਕਦੇ ਹੋ ਜਿਹੜੇ ਤੇ ਉਹ ਕਹਿੰਦੇ ਸੀ ਕਿ ਹਰ ਕੋਈ ਚੱਲਣੇ ਚੱਲੇ, ਪੂਰੇ ਦੇਸ਼ ਦੀ ਜਨਤਾ ਨੂੰ ਇਹ ਕਹਿੰਦੇ ਹੁੰਦੇ ਸੀ? ਆਦਰਸ਼ ਕੋਈ ਦੋ ਐਦਾਂ ਦੇ, ਕਾਫੀ ਪਾਪੂਲਰ ਆ ਇਹ ਆਦਰਸ਼।
ਮੈਂ ਤਾਂ ਜੀ ਜ਼ਿਆਦਾ ਇਹ ਭਗਤ ਸਿੰਘ ਬਾਰੇ ਪੜ੍ਹਿਆ ਤੇ ਇੱਕ ਜੀ ਆਪਣੇ ਸੁਭਾਸ਼ ਚੰਦਰ ਬੋਸ ਬਾਰੇ ਪੜ੍ਹਿਆ, ਬਸ ਹੋਰ ਨਹੀਂ ਬਾਕੀ ਵਾਲੇ ਪਤਾ ਮੈਨੂੰ।
ਤੁਸੀਂ?
ਇਮਾਨਦਾਰੀ ਹੋਣਾ,
ਇਮਾਨਦਾਰੀ, ਕੁਛ ਐਦਾਂ ਦਾ ਹੀ ਸੀ।
ਸੱਚਾਈ ਦੇ ਰਾਹ।
ਤਿੰਨ ਬਾਂਦਰਾਂ ਦਾ ਪਤਾ, ਬਾਕੀ ਹੋਰਾਂ ਦਾ ਵਾਲਾ ਨਹੀਂ।
ਹੈ ਹੈ
ਤਿੰਨ ਬਾਂਦਰਾਂ ਦਾ ਪਤਾ, ਹੋਰਾਂ ਦਾ ਨਹੀਂ ਪਤਾ ਹੈਗਾ।
ਅੱਛਾ, ਤਿੰਨ ਬਾਂਦਰ ਕੀ ਦੱਸਦੇ ਸੀ?
ਇੱਕ ਤਾਂ ਇਹ ਬੁਰਾ ਹੀ ਦੇਖਣਾ ਹੈਗਾ, ਬੁਰਾ ਨਹੀਂ ਸੁਣਨਾ ਤੇ ਬੁਰਾ ਬੋਲਣਾ ਨਹੀਂ ਹੈਗਾ। ਹਾਂਜੀ
ਕਾਫੀ ਜ਼ਿਆਦਾ ਪ੍ਰਚਲਿਤ ਹੋਇਆ ਸੀ ਇਹ ਵੀ।
ਹਾਂਜੀ ਹਾਂਜੀ ਮੀਮ ਵੀ ਬਹੁਤ ਚੱਲਦੀ ਜੀ ਇਹਨਾਂ ਦੇ। ਹਾਂਜੀ।
ਹਾਂ ਠੀਕ ਹੈ। ਅੱਛਾ, ਮਹਾਤਮਾ ਗਾਂਧੀ ਵਰਗਾ ਕੋਈ ਲੀਡਰ ਲੱਗਦਾ ਪੰਜਾਬ ਜਾਂ ਆਪਣੇ ਦੇਸ਼ ਦੇ ਵਿੱਚ ਕੋਈ ਐਦਾਂ ਦਾ ਮੰਨਦੇ ਹੋ, ਕੰਪੇਅਰ ਕਰਨਾ ਹੋਵੇ?
ਨਹੀਂ ਜੀ, ਇਸ ਟਾਈਮ ਤਾਂ ਕੋਈ ਹੈ ਨਹੀਂ ਜੀ।
ਨਹੀਂ?
ਨਹੀਂ ਜੀ, ਕੋਈ ਇੱਕ ਅੱਧਾ ਹੋਊਗਾ, ਨਹੀਂ ਤਾਂ ਨਹੀਂ। ਉਹ ਵੀ ਕੋਈ ਛੋਟੇ ਏਰੀਏ 'ਚ ਹੋਊਗਾ, ਜਿੱਦਾਂ ਮੰਨ ਲਓ ਹੁਣ ਆਪਣੇ ਐਮ ਪੀ ਊਮ ਪੀ ਹੋ ਗਿਆ, ਨਹੀਂ ਤਾਂ ਇਹ ਬੜੇ ਬੜੇ ਹੋ ਗਏ ਲੀਡਰ, ਉਹ ਤੁਹਾਨੂੰ ਪਤਾ ਹੀ ਹੁਣ ਕੀ ਕਰਦੇ ਆ। ਦੇਖ ਲਿਆ ਤੁਸੀਂ ਆਲੇ ਦੁਆਲੇ ਆਹ ਇੰਨਾ ਚਿਰ ਹੋ ਗਿਆ ਕਿ ਹੋਏ ਨਹੀਂ ਕੰਮ, ਇਹ ਤਾਂ ਕੀ ਕਹਿ ਲਈ ਹੁਣ ਇਹਨਾਂ ਨੂੰ।
ਹੂੰ ਹੂੰ
ਚਲੋ ਜਨਤਾ ਵੀ ਹੁਣ ਆਪਣੀ ਉੱਦਾਂ ਦੀ ਹੈ, ਪਰ ਕੋਈ ਕਹਿ ਨਹੀਂ ਸਕਦੇ, ਆਪਾਂ ਆਪਣਾ ਹੀ ਦੇਸ਼ ਹੈ, ਸਾਰੇ ਲੋਕ ਆਪਣੀ ਆਜ਼ਾਦੀ ਮਾਣਦੇ, ਹੁਣ ਕੀ ਕਹਿ ਦਈਏ ਜੀ ਉਹਨਾਂ ਨੂੰ। ਹਾਂਜੀ।
ਕਾਫੀ ਵੱਡੇ ਵੱਡੇ ਲੀਡਰ ਆਪਣੇ ਦੇਸ਼ ਦੇ ਵਿੱਚ, ਹਰ ਕੋਈ ਮੰਨਦਾ ਵੀ ਉਹਨਾਂ ਨੂੰ, ਪਰ ਮਹਾਤਮਾ ਗਾਂਧੀ ਨਾਲ ਆਪਾਂ ਕਿਉਂ ਨਹੀਂ ਉਹਨਾਂ ਨੂੰ ਕੰਪੇਅਰ ਕਰਦੇ?
ਇੱਦਾਂ ਤਾਂ ਹੁਣ ਜੀ ਪਤਾ ਨਹੀਂ, ਕਿਉਂਕਿ ਗਲਤੀਆਂ ਸਾਰੀਆਂ ਕਰਦੇ, ਮਹਾਤਮਾ ਗਾਂਧੀ ਨੇ ਕਈ ਗਲਤੀਆਂ ਕੀਤੀਆਂ।
ਲਾਈਕ ਕਿੱਦਾਂ?
ਇਹ ਤਾਂ ਹੁਣ ਜੀ ਫਰੋਲਣੇ ਪੈਣਾ ਜਾ ਕੇ, ਕੋਈ ਰਿਸਰਚ ਕਰਨੀ ਪੈਣੀ ਹੁਣ, ਕਿਉਂ- ਕਿਉਂਕਿ ਬਿਨਾਂ ਦੇਖੇ ਕਹਿ ਨਹੀਂ ਸਕਦੇ ਜੀ ਕੁਝ ਵੀ।
ਮਤਲਬ ਲੱਗਦਾ ਤੁਹਾਨੂੰ ਵੀ ਕਿ ਕੁਝ ਲੋਕ ਮਹਾਤਮਾ ਗਾਂਧੀ ਨੂੰ ਕੁਝ ਕਾਰਨਾਂ ਕਰਕੇ ਨਹੀਂ ਵੀ ਸਹੀ ਮੰਨਦੇ?
ਹਾਂਜੀ, ਕਈ ਕਾਰਨ ਹੈਗੇ ਆ ਜੀ, ਹੁਣ ਕੀ ਕੀ ਕਰੀਏ, ਆਜੋ ਜੀ।
ਕੋਈ ਕਾਰਨ ਦੱਸ ਸਕਦੇ ਹੋ ਇੱਕ ਅੱਧਾ?
ਨਹੀਂ ਜੀ, ਇੱਦਾਂ ਨਹੀਂ, ਬਿਨਾਂ ਰਿਸਰਚ ਤੋਂ ਕੁਛ ਨਹੀਂ ਦੱਸ ਸਕਦੇ ਤੁਹਾਨੂੰ। ਹੁਣ ਇੱਦਾਂ ਵੀ ਐਵੇਂ ਫਿਰ ਗੱਪਾਂ ਹੀ ਮਾਰਨ ਹੋ ਗਈਆਂ, ਇਹ ਤੁਸੀਂ ਕਹੋਗੇ, ਸੁਣਨ ਵਾਲੇ ਕਹਿਣਗੇ ਇਹਦੇ ਬਿਨਾਂ ਮੂੰਹ ਦੇਖੇ ਬੋਲੀ ਜਾਂਦਾ, ਇਹ ਤਾਂ ਗੱਲ ਹੀ।
ਠੀਕ ਹੈ। ਤੁਹਾਨੂੰ ਲੱਗਦਾ ਕਿ ਕੋਈ ਐਦਾਂ ਦਾ ਕੋਈ ਲੀਡਰ ਕੰਪੇਅਰ ਕਰਨਾ ਹੋਵੇ ਕੋਈ ਹੈ?
ਹੈ ਨਹੀਂ ਕੋਈ।
ਐਦਾਂ ਕਿਉਂ?
ਪਤਾ ਨਹੀਂ, ਕੋਈ ਹੈ ਹੀ ਨਹੀਂ ਉਦਾਂ ਦਾ।
ਲੱਗਦਾ ਹੀ ਨਹੀਂ ਮਤਲਬ ਕੋਈ। ਐਦਾਂ ਦੇ ਕਿਹੜੇ ਗੁਣ ਲੱਗਦੇ ਸੀ ਮਹਾਤਮਾ ਗਾਂਧੀ ਦੇ ਵਿੱਚ?
ਇਹ ਤਾਂ ਪਤਾ ਨਹੀਂ, ਸਹੀ ਸੀਗਾ, ਠੀਕ ਸੀਗਾ, ਦੇਸ਼ ਲਈ ਜਾਨ ਦੇ ਦਿੱਤੀ ਹੋਰ।
ਹੂੰ ਦੇਸ਼ ਦੇ ਲਈ ਜਾਨ ਦੀ, ਦੇਸ਼ ਨੂੰ ਆਜ਼ਾਦ ਕਰਵਾਤਾ।
ਆਜ਼ਾਦ ਕਰਾ ਤਾ ਦੇਸ਼ ਨੂੰ ਹੋਰ।
ਠੀਕ ਹੈ ਬਈ। ਅੱਛਾ, ਅੱਜ ਸਕੂਲਾਂ ਕਾਲਜਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਛੁੱਟੀ ਆ, ਕਾਹਦੀ ਛੁੱਟੀ ਆ ਪਤਾ ਕੁਝ?
I don't know.
ਕਿਹੜੀ ਕਲਾਸ ਚ ਪੜ੍ਹਦੇ ਹੋ?
ਗਾਂਧੀ ਜਯੰਤੀ।
ਗਾਂਧੀ ਜਯੰਤੀ ਹੈ, ਹਾਂ ਯਾਦ ਆ ਗਿਆ। ਤੇ ਅਹ, ਮ- ਮਤਲਬ ਮਹਾਤਮਾ ਗਾਂਧੀ ਦਾ ਪੂਰਾ ਨਾਮ ਦੱਸ ਸਕਦੇ ਹੋ?
ਮੈਂ।
ਨਹੀਂ ਪਤਾ, ਚਲੋ ਕੋਈ ਨਹੀਂ। ਤੁਸੀਂ ਦੱਸ ਸਕਦੇ ਹੋ ਜੀ?
ਮਨੋਹਰ ਲਾਲ ਇਸ ਤਰ੍ਹਾਂ ਕਰ ਕਰ ਗਾਂਧੀ ਠੀਕ ਹੈ, ਤੁਸੀਂ ਰਹਿਣ ਦਿਓ।
ਹੈ? ਗਾਂਧੀ ਠੀਕ ਆ, ਪੂਰਾ ਨਾਮ ਯਾਦ ਨਹੀਂ?
ਮੈਂ ਐਸਮ ਯਾਦ ਹੈ ਪਰ ਯਾਦ ਨਹੀਂ ਯਾਦ ਨਹੀਂ ਆ ਰਿਹਾ।
ਦਿਮਾਗ 'ਚ। ਠੀਕ ਹੈ। ਮਹਾਤਮਾ ਗਾਂਧੀ ਦੇ ਕੋਈ ਅੰਦੋਲਨ ਜ਼ਿਆਦਾ ਜਿਹੜੇ ਕਾਫੀ ਜ਼ਿਆਦਾ ਦੇਸ਼ ਦੇ ਵਿੱਚ ਪ੍ਰਸਿੱਧ ਹੋਏ ਸੀ?
ਨਹੀਂ, ਸੌਰੀ।
ਅੱਛਾ, ਕੋਈ ਲੀਡਰ ਕੰਪੇਅਰ ਕਰਨਾ ਹੋਵੇ ਕਿ ਉਹਨਾਂ ਵਰਗਾ, ਹਾਂ ਆਹ ਵੀ ਲੀਡਰ ਹੈਗਾ, ਨੇਤਾ ਹੈਗਾ ਇਦਾਂ ਦਾ ਪੂਰੇ ਦੇਸ਼ ਦੇ ਵਿੱਚ, ਤਾਂ ਕਿਹਨੂੰ ਕਰਦੇ ਹੋ? ਉਹਨਾਂ ਵਰਗਾ ਲੱਗਦਾ ਕੋਈ?
ਉਹਨਾਂ ਵਰਗਾ ਕੋਈ ਨਹੀਂ ਹੈ, ਜਿਹੜਾ ਜਿਹੜੇ ਡਾਕਟਰ ਮਨਮੋਹਨ ਸਿੰਘ ਵਰਗਾ ਕੋਈ ਨਹੀਂ ਹੈਗਾ।
ਹੂੰ
ਉਹਨਾਂ ਵਰਗਾ ਕੋਈ ਨਹੀਂ ਹੈਗਾ।
ਏਦਾਂ ਕਿਉਂ?
ਜਦੋਂ ਉਹ ਹੈਗੇ ਸੀ ਉਸ ਟਾਈਮ ਬਹੁਤ ਵਧੀਆ ਹੈ।
ਹੂੰ
ਜਦੋਂ ਇਹ ਆਪਣੀ ਕਾਂਗਰਸ ਗਈ ਆ ਤੇ ਜਦੋਂ ਬੀਜੇਪੀ ਆਈ ਆ, ਤੁਸੀਂ ਤੁਹਾਨੂੰ ਪਤਾ ਹੀ ਆ ਕੀ ਬਣ ਰਿਹਾ ਇੱਥੇ ਇੰਡੀਆ ਦੇ ਵਿੱਚ।
ਹੂੰ ਹੂੰ
ਪੰਦਰਾਂ ਲੱਖ ਹੋਣਗੇ, ਪੰਦਰਾਂ ਲੱਖ ਹੋਣਗੇ, ਪੰਦਰਾਂ ਲੱਖ ਵੀ ਛੱਡੋ, ਤੁਸੀਂ ਦੇਸ਼ ਦਾ ਸੁਧਾਰ ਹੀ ਕਰਦੇ।
ਹੂੰ
ਸਰਦਾਰਾਂ ਨੂੰ ਤਾਂ ਐਂ ਪੈਂਦਾ ਕਿ ਜਿਸ ਤਰ੍ਹਾਂ ਕਿ ਮਤਲਬ ਕਿ ਅੱਡ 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 ਦੇਸ਼ ਤੇ ਆਏ ਹੋਣ।
ਕੌਣ?
ਪੰਜਾਬੀ। ਸਭ ਤੋਂ ਜ਼ਿਆਦਾ ਟਾਰਗੇਟ ਪੰਜਾਬੀ ਨੂੰ ਕਰਨ ਡਿਆ।
ਹੂੰ ਮਤਲਬ ਕੋਈ ਵੀ ਲੱਗਦਾ ਨਹੀਂ ਆ ਕਿ ਪੰਜਾਬੀਆਂ ਦੀ ਹਿੱਤ ਦੀ ਗੱਲ ਕਰਦਾ ਜਾਂ ਮਹਾਤਮਾ ਗਾਂਧੀ ਵਰਗਾ ਕੋਈ ਹੈਗਾ?
ਨਹੀਂ, ਇਹੋ ਜਿਹਾ ਕੋਈ ਨਹੀਂ ਹੈਗਾ।
ਮਹਾਤਮਾ ਗਾਂਧੀ ਕਰਦੇ ਸੀ ਪੰਜਾਬੀਆਂ ਦੇ ਹੱਕ ਦੀ ਗੱਲ?
ਨਹੀਂ, ਉਹ ਵੀ ਨਹੀਂ ਕਰਦੇ ਸੀ।
ਫਿਰ ਕਿਹੜੇ ਏਦਾਂ ਦੇ ਉਹਨਾਂ ਵਿੱਚ ਕਾਰਨ ਦੇਖਦੇ ਹੋ ਕਿ ਲੱਗਦਾ ਉਹਨਾਂ ਵਰਗਾ ਕੋਈ ਵੀ ਨਹੀਂ ਆ?
ਉਹ ਹੀ ਆਪਣੇ ਸ਼ਾਂਤੀਪੂਰਵਕ ਕੀ ਆਂਦੇ ਹੁੰਦੇ ਉਹਨਾਂ ਨੂੰ,
ਹੂੰ
ਅਹਿੰਸਾਵਾਦੀ।
ਹੂੰ ਕਿਉਂਕਿ ਅੱਜ ਕੱਲ ਦੇਖਦੇ ਹੋ ਫਿਰ ਕਾਫੀ ਗੁੰਡਾਗਰਦੀ ਆ, ਕਾਫੀ ਏਦਾਂ ਦੀਆਂ ਚੀਜ਼ਾਂ ਵਾ, ਲੱਗਦਾ ਹਿੰਸਾ ਵੱਧ ਗਈ ਆ ਜ਼ਿਆਦਾ।
ਹਿੰਸਾ ਵਧੀ ਆ। ਵੈਸੇ ਤਾਂ ਮੈਂ ਉੱਤਰਾਖੰਡ ਤੋਂ ਆ, ਮੈਂ ਆ ਮਤਲਬ ਕਿ ਦੋ ਚਾਰ ਦਿਨ ਹੋ ਗਏ ਇੱਥੇ ਆਇਆ, ਮੈਂ ਜਾਣਾ ਕਿਤੇ ਤੇ।
ਓਕੇ।
ਪਰ ਪੰਜਾਬ ਤੇ ਜਿਵੇਂ ਜੋ ਅਸੀਂ ਸੁਣਦੇ ਹਾਂ ਆਪਣੇ ਫੋਨਾਂ ਵਿੱਚ, ਟੀ ਵੀ ਵਿੱਚ ਕਿ ਪੰਜਾਬ ਵਿੱਚ ਨਸ਼ਾ ਬਹੁਤ ਆ, ਪਰ ਸਾਡੇ, ਮੈਂ ਆਇਆ ਉੱਤਰਾਖੰਡ ਤੋਂ, ਸਾਡੇ ਉਸ ਪਾਸੇ ਇਹੋ ਜਿਹਾ ਕੁਝ ਨਹੀਂ ਹੈਗਾ।
ਹੂੰ ਹੂੰ
ਪਰ ਮੈਂ ਜੋ ਸੁਣਦਾ ਆ, ਪਰ ਸਾਨੂੰ ਦਿਖਿਆ ਨਹੀਂ ਇੱਥੇ ਉਹ ਚੀਜ਼।
ਮਤਲਬ ਕੋਈ ਵੀ ਲੀਡਰ ਤੁਹਾਨੂੰ ਅਹਿੰਸਾ ਦੇ ਰਾਹ ਤੇ ਨਹੀਂ ਲੱਗ ਰਿਹਾ?
ਨਹੀਂ ਨਹੀਂ।
ਤੁਸੀਂ ਕਹਿਣਾ ਚਾਹੋਗੇ ਬਾਪੂ ਜੀ ਕੁਝ? ਮਹਾਤਮਾ ਗਾਂਧੀ ਦਾ ਪਤਾ ਕੁਝ ਦੱਸਣਾ ਚਾਹੋਗੇ ਉਹਨਾਂ ਬਾਰੇ?
ਹੁਣ ਨਹੀਂ ਕੋਈ।
ਕਾਫੀ ਪੀੜ੍ਹੀ ਉਹਨਾਂ ਨੂੰ ਪਸੰਦ ਵੀ ਨਹੀਂ ਕਰਦੀ, ਇਦਾਂ ਕਿਉਂ?
ਇਸ ਦਾ ਇਹਦਾ ਹੁੰਦਾ ਹੀ ਹੈ, ਕੰਟਰੀ ਵੀ ਕਿਸੇ ਵੀ ਕੰਟਰੀ ਇੱਕ ਲੀਡਰ ਸਾਰੇ ਪਸੰਦ ਕਰਦੇ ਨਹੀਂ ਹੈਗੇ।
ਹੂੰ ਹੂੰ
ਤੇ ਮਤਲਬ ਉਹ ਠੀਕ ਆ, ਉਹ ਆਪਣੇ ਟਾਈਮ ਦੇ ਹਿਸਾਬ ਨਾਲ ਆਪਣੀ ਜਗ੍ਹਾ ਸਹੀ ਸੀਗਾ, ਲੇਕਿਨ ਉਸ ਵੇਲੇ ਅੰਦੋਲਨ ਸ਼ੁਰੂ ਕੀਤੇ ਤਾਂ ਜੇ ਲੋਕਾਂ ਨੂੰ ਇਕੱਠੇ ਕੀਤਾ ਦੇਸ਼ ਨੂੰ ਆਜ਼ਾਦ ਕਰਨ ਵਾਸਤੇ, ਤੇ ਲੋਕ ਲੋਕ ਵੀ ਉਹਨਾਂ ਮਗਰ ਲੱਗੇ ਜਾਂ ਇਸ ਤਰੀਕੇ ਦੇ ਨਾਲ।
ਹੂੰ ਹੂੰ ਹੂੰ
ਬਾਕੀ ਤਾਂ ਠੀਕ ਹੀ ਸੀਗਾ ਪ੍ਰੋਗਰਾਮ,
ਹੂੰ
ਉਹ ਮਤਲਬ ਲੀਡਰ ਉਹ ਆਪਣੇ ਟਾਈਮ ਦੇ ਹਿਸਾਬ ਨਾਲ ਠੀਕ ਸੀਗਾ ਮਤਲਬ।
ਹੂੰ ਪਰ ਉਹਨਾਂ ਦਾ ਵਿਰੋਧ ਵੀ ਕਾਫੀ ਹੋਇਆ, ਇਦਾਂ ਕਿਉਂ ਹੋਇਆ?
ਵਿਰੋਧ ਹੁਣ ਵਿਰੋਧ ਹਰੇਕ ਜਗ੍ਹਾ ਹੁੰਦਾ, ਹਰੇਕ ਜੀ ਹਰੇਕ ਬੰਦਾ ਹੀ ਹੁੰਦਾ ਆ।
ਹੂੰ
ਇੱਕ ਦਾ ਮਤਲਬ ਪਿੱਛੇ ਪਬਲਿਕ ਪੂਰੀ ਲੱਗਦੀ ਨਹੀਂ ਤੇ ਉਹਨਾਂ ਦੇ ਹੁਣ ਕਈ ਜਿਹੜੇ ਗਰੁੱਪ ਉਸ ਵੇਲੇ ਗਰਮ ਰਾਈਟ ਹੈਂਡ ਦਾ ਗਰੁੱਪ, ਗਰਮ ਧੜੇ ਦਾ ਗਰੁੱਪ ਸੀਗਾ, ਉਹ ਲਫ਼ਜ਼ ਪਸੰਦ ਨਹੀਂ ਕਰਦੇ ਸੀਗੇ।
ਹੂੰ ਹੂੰ ਲੱਗਦਾ ਕੋਈ ਲੀਡਰ ਉਹਨਾਂ ਵਰਗਾ ਹੈਗਾ ਦੇਸ਼ 'ਚ ਜਾਂ ਪੰਜਾਬ 'ਚ?
ਜਾਂਚ ਇਸ ਵੇਲੇ ਤਾਂ ਇੱਦਾਂ ਹੀ ਹੈ, ਠੀਕ ਹੈ, ਐਸੇ ਤਾਂ ਕੋਈ ਨਹੀਂ ਹੈ।
ਨਹੀਂ ਹਾਂਜੀ।
ਨਹੀਂ ਜੀ, ਹੈ ਕੋਈ ਵੀ ਨਹੀਂ ਉਹਨਾਂ ਵਰਗਾ।
ਹੂੰ ਐਦਾਂ ਕਿਉਂ?
ਇਹ ਤਾਂ ਇਸ ਕੁਰਸੀਆਂ ਬਦਲੇ ਆ ਸਾਰਾ ਕੁਛ, ਠੀਕ ਆ।
ਹੂੰ
ਬਾਕੀ ਜਿਹੜੇ ਕੰਮ ਉਹਨਾਂ ਨੇ ਕਰ ਲਏ ਤੇ ਹੁਣ ਕੋਈ ਕਰਕੇ ਸੂਲੀ ਚੜ੍ਹ ਕੇ ਕੋਈ ਦੇਖੇ ਤਾਂ
ਹੂੰ
ਠੀਕ ਹੈ। ਜੋ ਉਹਨਾਂ ਨੇ ਜੇਲਾਂ ਕੱਟੀਆਂ, ਪੈਦਲ ਤੁਰ ਕੇ ਗਏ, ਹੁਣ ਕੋਈ ਤੁਰ ਕੇ ਦਿਖਾ ਲੇ।
ਹੂੰ ਜਿੱਦਾਂ ਕਾਂਗਰਸ ਦੇ ਹੁਣ ਰਾਹੁਲ ਗਾਂਧੀ ਵੀ, ਉਹਨਾਂ ਨੇ ਪੂਰੇ ਦੇਸ਼ 'ਚ ਜਿਹੜਾ ਮਾਰਚ ਕੱਢਿਆ ਸੀ, ਪੈਦਲ ਤੁਰ ਕੇ ਗਏ ਸੀ।
ਹਾਂ ਹਾਂ, ਨਹੀਂ ਨਹੀਂ, ਕੱਢਿਆ ਸੀ, ਪਰ ਮਹਾਤਮਾ ਗਾ- ਉਹਨਾਂ ਗਾਂਧੀ ਵਰਗਾ ਕਿਸੇ ਨੇ ਕੋਈ ਕੰਮ ਨਹੀਂ ਕੀਤਾ।
ਕਿਹੜੇ ਕੰਮ ਕੋਈ ਗਿਣਾ ਸਕਦੇ ਹੋ?
ਨਹੀਂ ਨਹੀਂ, ਮੈਂ ਗਿਣਾ ਤਾਂ ਨਹੀਂ ਸਕਦੀ, ਬਹੁਤ ਵਧੀਆ ਉਹਨਾਂ ਨੇ ਕੀਤੇ, ਪਰ ਉਹਨਾਂ ਝੂਠ ਘੱਟ ਬੋਲੇ ਸੀ,
ਹੂੰ
ਝੂਠ ਨਹੀਂ ਨਾ ਬੋਲੇ ਹੈਗੇ। ਜੇ ਹੁਣ ਹੁਣ ਦੀਆਂ ਤਾਂ ਤੁਸੀਂ ਹੁਣ ਖਬਰ ਤੁਸੀਂ ਹੁਣ ਹੁਣ ਸੁਣ ਲਓ, ਜਰਾ ਘੰਟੇ ਬਾਅਦ ਹੋਰ ਆ ਜਾਣੀ ਆ, ਉਦੋਂ ਘੰਟੇ ਬਾਅਦ ਹੋਰ ਆ ਜਾਣੀ ਆ, ਕੁਛ ਕਹਿ ਨਹੀਂ ਸਕਦਾ।
ਹੂੰ ਹੂੰ ਮਤਲਬ ਲੀਡਰ ਬਿਆਨ ਬਦਲਦੇ ਆ।
ਬਦਲ ਦਿੰਦੇ ਹਾਂ, ਕੋਈ ਕਿਸੇ ਦੀ ਸੁਣਾਈ ਨਹੀਂ ਹੁਣ, ਹੈ ਤਾਂ ਸਹੀ, ਪਰ ਸੁਣਾਈ ਕਿਸੇ ਦੀ ਨਹੀਂ ਹੈ।
ਹੂੰ ਹੂੰ ਮਹਾਤਮਾ ਗਾਂਧੀ ਵਰਗਾ ਲੱਗਦਾ ਕੋਈ ਬਣੂਗਾ?
ਨਾ ਨਾ ਨਾ, ਬਣਨਾ ਵੀ ਨਹੀਂ, ਇਹ ਤਾਂ ਐਵੇਂ ਹੀ ਆ ਵੀ ਨਹੀਂ ਬਣ ਸਕਦਾ।
ਹੂੰ ਸੋ ਬਿਲਕੁਲ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਨਾ।